ਅੱਜ ਦੀ ਕਹਾਣੀ ਬੇਬਸੀ ਦਾ ਹਾਉਕਾ, ਲੇਖਿਕਾ ਮਨਿੰਦਰ ਕੌਰ ਬੇਦੀ ਜੀ। ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਵੇਗੀ। ਸਿਮਰਨ ਸਵੇਰ ਦੀ ਹਸਪਤਾਲ ਗਈ ਹੋਈ ਸੀ। ਸਿਮਰਨ ਸਕੂਲ ਵਿੱਚ ਕੰਪਿਊਟਰ ਅਧਿਆਪਕ ਸੀ। ਨੂੰ 2-3 ਮਹੀਨਿਆਂ ਤੋਂ ਅੱਖਾਂ ਦੀ ਤਕਲੀਫ ਸੀ। ਉਹ ਰੋਜ਼ ਆਪਣੇ ਪਤੀ ਨੂੰ ਆਖਦੀ, ਮੇਰੀਆਂ ਅੱਖਾਂ 'ਚ ਦਰਦ ਹੁੰਦਾ ਰਹਿੰਦਾ ਹੈ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਜਾ ਕੇ ਮੇਰੀਆਂ ਅੱਖਾਂ ਚੈੱਕਅਪ ਕਰਵਾ ਆਈਏ। ਪਰ ਜਿਸ ਦਿਨ ਉਸ ਦੇ ਪਤੀ ਜਸਵਿੰਦਰ ਨੂੰ ਆਫਿਸ ਤੋਂ ਛੁੱਟੀ ਮਿਲਦੀ, ਉਸ ਦਿਨ ਸਿਮਰਨ ਨੂੰ ਸਕੂਲ ਤੋਂ ਛੁੱਟੀ ਨਾ ਮਿਲਦੀ। ਦੋਵਾਂ ਪਤੀ ਪਤਨੀ ਨੂੰ ਛੁੱਟੀ ਲੈ ਕੇ ਦਿੱਕਤ ਆ ਰਹੀ ਸੀ। ਇਸ ਲਈ ਸਿਮਰਨ ਨੇ ਆਪਣੇ ਪਤੀ ਜਸਵਿੰਦਰ ਨੂੰ ਆਖਿਆ ਕਿ ਮੈਂ ਕੱਲ੍ਹ ਹੀ ਜਾ ਕੇ ਅੱਖਾਂ ਚੈੱਕਅਪ ਕਰਵਾ ਆਉਂਦੀ ਹਾਂ। ਦੋਵਾਂ ਨੂੰ ਇਕੱਠੇ ਛੁੱਟੀ ਪਤਾ ਨਹੀਂ ਕਦੋਂ ਮਿਲੂਗੀ। ਮੇਰੀ ਤਾਂ ਅੱਖਾਂ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਜਸਵਿੰਦਰ ਨੇ ਵੀ ਸਿਮਰਨ ਦੀ ਗੱਲ 'ਚ ਹਾਮੀ ਭਰਦੇ ਆਖਿਆ, ਤੂੰ ਸਵੇਰੇ ਟਾਈਮ ਤੇ ਹਸਪਤਾਲ ਚਲੀ ਜਾਈਂ। ਜੇ ਉੱਥੇ ਕੋਈ ਦਿੱਕਤ ਆਈ ਤਾਂ ਫੋਨ ਕਰ ਲਈਂ, ਮੈਂ 2 ਕੁ ਘੰਟੇ ਦੀ ਛੁੱਟੀ ਲੈ ਕੇ ਆ ਜਾਵਾਂਗਾ। ਸਿਮਰਨ ਨੇ ਅਗਲੇ ਹੀ ਦਿਨ ਸਕੂਲ ਤੋਂ ਛੁੱਟੀ ਲੈ ਲਈ ਤੇ ਸਵੇਰ ਹੀ ਸੱਜਰੇ ਹੀ ਆਪਣੀ ਸਕੂਟਰੀ ਤੇ ਅੱਖਾਂ ਦਾ ਚੈੱਕਅਪ ਕਰਾਉਣ ਲਈ ਹਸਪਤਾਲ ਪਹੁੰਚ ਗਈ। ਸਰਕਾਰੀ ਹਸਪਤਾਲ ਉਸ ਦੇ ਘਰ ਤੋਂ ਕੋਈ 4-5 ਕਿਲੋਮੀਟਰ ਦੂਰ ਤੇ ਸੀ, ਜਿਸ ਲਈ ਸਿਮਰਨ ਸਵੇਰੇ 8 ਕੁ ਵਜੇ ਹੀ ਘਰੋਂ ਸੋਚ ਕੇ ਨਿਕਲ ਗਈ ਕਿ ਜੇ ਟਾਈਮ ਤੇ ਹਸਪਤਾਲ ਪਹੁੰਚ ਜਾਵਾਂਗੀ ਤਾਂ ਵਾਰੀ ਵੀ ਜਲਦੀ ਆ ਜਾਵੇਗੀ ਤੇ ਉਹ ਵਿਹਲੀ ਹੋ ਕੇ ਆਪਣੇ ਘਰ ਵੀ ਟਾਈਮ ਤੇ ਪਹੁੰਚ ਜਾਵੇਗੀ। ਹਸਪਤਾਲ ਵਿੱਚ ਪਹੁੰਚ ਸਿਮਰਨ ਨੇ ਸਕੂਟਰੀ ਸਾਈਕਲ ਸਟੈਂਡ ਤੇ ਖੜ੍ਹੀ ਕਰ ਦਿੱਤੀ ਤੇ ਹਸਪਤਾਲ ਅੰਦਰ ਜਾ ਕੇ ਪਰਚੀ ਕਟਾਉਣ ਲਾਈਨ 'ਚ ਲੱਗ ਗਈ। ਲਾਈਨ ਲੰਬੀ ਸੀ, ਪਰ ਅੱਧੇ ਪੌਣੇ ਘੰਟੇ ਬਾਅਦ ਉਹ ਪਰਚੀ ਕਟਵਾ ਕੇ ਸਿੱਧਾ ਡਾਕਟਰ ਦੇ ਕੋਲ ਚਲੀ ਗਈ। ਉਸਨੇ ਦੇਖਿਆ ਭੀੜ ਬਹੁਤ ਜ਼ਿਆਦਾ ਸੀ। ਉਹ ਇੰਨੀ ਭੀੜ ਦੇਖ ਕੇ ਹੈਰਾਨ ਪਰੇਸ਼ਾਨ ਹੋਣ ਲੱਗੀ ਕਿ ਮੈਂ ਤਾਂ ਘਰੋਂ ਇਹ ਸੋਚ ਕੇ ਜਲਦੀ ਨਿਕਲੀ ਸੀ ਕਿ ਟਾਈਮ ਤੇ ਵਿਹਲੀ ਹੋ ਕੇ ਘਰ ਪਹੁੰਚ ਜਾਵਾਂਗੀ, ਪਰ ਇੱਥੇ ਤਾਂ ਮੇਰੇ ਤੋਂ ਵੀ ਪਹਿਲਾਂ ਕਾਫੀ ਲੋਕ ਖੜ੍ਹੇ ਹਨ। ਆਪਣੇ ਆਪ 'ਚ ਬੁੜਬੁੜਾਉਂਦੀ ਹੋਈ ਸਿਮਰਨ ਬੋਲੀ, ਮੈਨੂੰ ਨਹੀਂ ਲੱਗਦਾ ਮੈਂ 1-2 ਵਜੇ ਤੋਂ ਪਹਿਲਾਂ ਵਿਹਲੀ ਹੋਊਂ। ਇੰਨਾ ਸੋਚਦੀ ਸੋਚਦੀ ਨੇ ਆਪਣੀ ਪਰਚੀ ਡਾਕਟਰ ਦੇ ਕੈਬਨ ਦੇ ਬਾਹਰ ਖੜ੍ਹੇ ਸੇਵਾਦਾਰ ਨੂੰ ਫੜਾ ਦਿੱਤੀ ਤੇ ਆਪਣੀ ਵਾਰੀ ਦੀ ਉਡੀਕ ਕਰਨ ਲੱਗੀ। ਇੱਕ ਪਾਸੇ ਜਿਹੇ ਹੋ ਕੇ ਖੜ੍ਹੀ ਗਈ। ਭੀੜ ਕਿੰਨੀ ਦੇਖ ਦੇਖ ਸਿਮਰਨ ਦਾ ਦਿਲ ਘਬਰਾ ਰਿਹਾ ਸੀ। ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਸਾਰੀ ਦੁਨੀਆ ਨੂੰ ਹੀ ਅੱਖਾਂ ਦੀ ਬਿਮਾਰੀ ਲੱਗ ਗਈ ਹੋਵੇ। ਬੱਚੇ, ਬਜ਼ੁਰਗ ਤੇ ਜਵਾਨ ਸਭ ਨੂੰ ਅੱਖਾਂ ਦੀਆਂ ਪਰੇਸ਼ਾਨੀਆਂ ਨੇ ਘੇਰਾ ਪਾ ਲਿਆ ਹੋਵੇ।
ਆਪਣੀਆਂ ਸੋਚਾਂ ਵਿੱਚ ਡੁੱਬੀ ਸਿਮਰਨ ਦਾ ਧਿਆਨ ਉਦੋਂ ਟੁੱਟਿਆ ਜਦੋਂ ਇੱਕ 5-6 ਸਾਲ ਦਾ ਬੱਚਾ ਖੇਡਦਿਆਂ ਹੋਇਆ ਉਸ ਦੀਆਂ ਲੱਤਾਂ ਨੂੰ ਆ ਕੇ ਚੁੰਬੜ ਗਿਆ। ਸਿਮਰਨ ਨੇ ਬੱਚੇ ਵੱਲ ਪਿਆਰ ਨਾਲ ਦੇਖਿਆ। ਉਸ ਬੱਚੇ ਦੀ ਮਾਂ ਉੱਥੇ ਫਰਸ਼ ਤੇ ਹੀ ਬੈਠੀ ਸੀ ਤੇ ਉਸਦਾ ਪਿਓ ਉਸਦਾ ਧਿਆਨ ਰੱਖ ਰਿਹਾ ਸੀ। ਸਿਮਰਨ ਸੋਚਣ ਲੱਗੀ, ਇਨ੍ਹਾਂ ਵਿੱਚੋਂ ਅੱਖਾਂ ਦੀ ਪਰੇਸ਼ਾਨੀ ਕਿਸ ਨੂੰ ਹੋ ਸਕਦੀ ਹੈ? ਕਿਸ ਨੇ ਆਪਣੀਆਂ ਅੱਖਾਂ ਦਿਖਾਉਣੀਆਂ ਹੋਣਗੀਆਂ? ਉਸ ਨੇ ਬੱਚੇ ਦੀ ਗੱਲ੍ਹ ਤੇ ਹੱਥ ਫੇਰ ਕੇ ਪਿਆਰ ਕੀਤਾ। ਸਿਮਰਨ ਨੂੰ ਬੱਚੇ ਵੱਲ ਦੇਖ ਕੇ ਮਹਿਸੂਸ ਹੋਇਆ ਕਿ ਹੋਵੇ ਨਾ ਹੋਵੇ ਜ਼ਰੂਰ ਬੱਚੇ ਨੂੰ ਹੀ ਅੱਖਾਂ ਦੀ ਕੋਈ ਪਰੇਸ਼ਾਨੀ ਹੋਵੇਗੀ। ਬੱਚੇ ਨੂੰ ਦੇਖਣ ਤੇ ਲੱਗ ਰਿਹਾ ਸੀ ਕਿ ਬੱਚੇ ਨੂੰ ਅੱਖਾਂ ਵਿੱਚ ਦਿੱਕਤ ਹੈ। ਇੰਨੇ ਨੂੰ ਉਸ ਬੱਚੇ ਦਾ ਪਿਓ ਵੀ ਸਿਮਰਨ ਦੇ ਪਿੱਛੇ ਲਾਈਨ 'ਚ ਆ ਕੇ ਖੜ੍ਹਾ ਹੋ ਗਿਆ। ਉਸ ਦੀ ਘਰਵਾਲੀ ਉੱਥੇ ਫਰਸ਼ ਤੇ ਹੀ ਬੈਠੀ ਰਹੀ। ਸਿਮਰਨ ਨੇ ਬੱਚੇ ਨੂੰ ਪਿਆਰ ਕਰਦੀ ਨੇ ਆਪਣੇ ਪਿੱਛੇ ਖੜ੍ਹੇ ਉਸ ਦੇ ਪਿਓ ਵੱਲ ਦੇਖਦੇ ਹੋਏ ਪੁੱਛਿਆ, "ਵੀਰੇ, ਤੁਸੀਂ ਦਿਖਾਉਣਾ ਹੈ?" ਤਾਂ ਉਸ ਨੇ ਅੱਗੋਂ ਉਦਾਸੇ ਸਵਰ ਵਿੱਚ ਆਖਿਆ, "ਨਹੀਂ ਜੀ, ਮੈਂ ਤਾਂ ਆਪਣੇ ਬੇਟੇ ਨੂੰ ਦਿਖਾਉਣ ਆਇਆ।" ਉਸ ਨੇ ਬੱਚੇ ਨੂੰ ਆਪਣੇ ਵੱਲ ਕਰਦੇ ਹੋਏ ਆਖਿਆ। ਸਿਮਰਨ ਨੂੰ ਲੱਗਿਆ ਕਿ ਸ਼ਾਇਦ ਬੱਚੇ ਨੂੰ ਕੋਈ ਛੋਟੀ-ਮੋਟੀ ਅੱਖਾਂ ਦੀ ਪਰੇਸ਼ਾਨੀ ਹੋਵੇਗੀ ਜਾਂ ਕੋਈ ਇਨਫੈਕਸ਼ਨ ਵਗੈਰਾ ਹੋਵੇਗੀ, ਜੋ ਡਾਕਟਰ ਦੀ ਦਵਾਈ ਦੇਣ ਨਾਲ ਨਾਲ ਠੀਕ ਹੋ ਜਾਏਗਾ। ਪਰ ਫਿਰ ਵੀ ਉਸਨੇ ਸਹਿਜ ਸੁਭਾਅ ਪੁੱਛ ਹੀ ਲਿਆ, "ਕੀ ਹੋਇਆ ਵੀਰੇ ਬੇਟੇ ਨੂੰ? ਕੀ ਪ੍ਰੋਬਲਮ ਹੈ?" ਸਿਮਰਨ ਦੇ ਇੰਨਾ ਪੁੱਛਦੇ ਹੀ ਉਹ ਚੁੱਪ ਹੋ ਗਿਆ। ਉਸ ਦੇ ਚਿਹਰੇ ਤੇ ਪਰੇਸ਼ਾਨੀ ਦੇ ਭਾਵ ਗਹਿਰੇ ਹੋ ਗਏ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਦਰਦ ਨੂੰ ਸ਼ਬਦਾਂ ਦਾ ਰੂਪ ਨਹੀਂ ਦੇ ਪਾ ਰਿਹਾ ਸੀ। ਸਿਮਰਨ ਵੀ ਚੁੱਪ ਕਰ ਗਈ ਤੇ ਉਸਦੇ ਉਦਾਸ ਚਿਹਰੇ ਵੱਲ ਦੇਖ ਸੋਚਦੀ ਹੋਈ ਆਪਣੇ ਮਨ 'ਚ ਬੋਲੀ, "ਵਾਹਿਗੁਰੂ ਜੀ, ਕਿੰਨਾ ਔਖਾ ਹੈ ਇੱਕ ਬੱਚੇ ਦੇ ਦਰਦ ਨੂੰ ਆਪਣੇ ਅੰਦਰ ਸਮਾ ਕੇ ਰੱਖਣਾ।" ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਬੋਲਿਆ, "ਇਸ ਨੂੰ ਚਿੱਟਾ ਮੋਤੀਆ ਹੈ।" ਉਸਦੇ ਇੰਨਾ ਬੋਲਣ ਤੇ ਸਿਮਰਨ ਆਪਣੀ ਥਾਂ ਤੇ ਹੀ ਜਿਵੇਂ ਜੜ੍ਹ ਹੀ ਹੋ ਗਈ ਹੋਵੇ। ਉਸਨੇ ਉਦਾਸ ਹੋ ਕੇ ਪੁੱਛਿਆ, "ਵੀਰੇ, ਇੰਨੇ ਛੋਟੇ ਬੱਚੇ ਨੂੰ ਵੀ ਚਿੱਟਾ ਮੋਤੀਆ? ਕਿਵੇਂ ਹੋ ਗਿਆ ਇਹ ਸਭ ਕੁਝ?" ਸਿਮਰਨ ਦੀ ਗੱਲ ਸੁਣ ਕੇ ਉਸ ਬੱਚੇ ਦੇ ਪਿਤਾ ਦੀਆਂ ਅੱਖਾਂ ਦੀਆਂ ਕੋਰਾਂ ਵਿੱਚ ਪਾਣੀ ਛਲਕਣ ਲੱਗਾ। ਉਸਨੇ ਫਟਾਫਟ ਆਪਣੀ ਜੇਬ 'ਚੋਂ ਰੁਮਾਲ ਕੱਢਿਆ ਤੇ ਆਪਣੀਆਂ ਅੱਖਾਂ ਸਾਫ਼ ਕਰਦੇ ਹੋਏ ਆਖਿਆ, "ਨਹੀਂ ਭੈਣੇ, ਇਸ ਨੂੰ ਤਾਂ ਚਿੱਟਾ ਮੋਤੀਆ ਜਨਮ ਤੋਂ ਸੀ।" ਅੰਦਰੋਂ ਦਰਦ ਤੇ ਬੇਬਸੀ ਦਾ ਭਰਿਆ ਪਿਤਾ, ਜਿਸ ਦਾ ਦਰਦ ਸ਼ਾਇਦ ਉਸ ਨੂੰ ਜਾਣਨ ਵਾਲੇ ਨਹੀਂ ਸਮਝਦੇ ਸਨ, ਉਸਨੇ ਸਿਮਰਨ ਅੱਗੇ ਆਪਣਾ ਦਰਦ ਤੇ ਬੇਬਸੀ ਖੋਲ੍ਹ ਕੇ ਰੱਖ ਦਿੱਤੀ।
ਭਰੜਾਈ ਆਵਾਜ਼ ਵਿੱਚ ਆਖਿਆ, "ਹਾਂ ਭੈਣੇ, ਇਸ ਨੂੰ ਜਨਮ ਤੋਂ ਹੀ ਚਿੱਟਾ ਮੋਤੀਆ ਸੀ। ਅਸੀਂ ਬਹੁਤ ਇਲਾਜ ਕਰਵਾਇਆ, ਚਿੱਟੇ ਮੋਤੀਏ ਦਾ ਆਪਰੇਸ਼ਨ ਵੀ ਕਰਾਇਆ, ਪਰ ਡਾਕਟਰਾਂ ਨੇ ਧਿਆਨ ਨਹੀਂ ਰੱਖਿਆ। ਆਪਰੇਸ਼ਨ ਤੋਂ ਬਾਅਦ ਇਸ ਦੀਆਂ ਅੱਖਾਂ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਤੇ ਨਿਗਾਹ ਤੇ ਵੀ ਕਾਫੀ ਘਟਣ ਲੱਗ ਪਈ ਇਸ ਦੀ। ਫਿਰ ਡਾਕਟਰਾਂ ਦੇ ਹੱਥ ਖੜ੍ਹੇ ਕਰ ਦਿੱਤੇ ਤੇ ਆਖਿਆ, ਇਸ ਨੂੰ ਚੰਡੀਗੜ੍ਹ ਲੈ ਜਾਓ। ਕਈ ਆਖਦੇ ਨੇ ਕਿ ਚਿੱਟੇ ਮੋਤੀਏ ਨਾਲ ਕਾਲਾ ਮੋਤੀਆ ਵੀ ਬਣ ਰਿਹਾ ਹੈ, ਪਰ ਪਤਾ ਨਹੀਂ ਕਿਉਂ ਡਾਕਟਰ ਸਿੱਧੇ ਰਾਹ ਨਹੀਂ ਪਾਉਂਦੇ। ਮੇਰੀ ਤਾਂ ਨੌਕਰੀ ਵੀ ਪ੍ਰਾਈਵੇਟ ਹੈ, ਮੈਨੂੰ ਛੁੱਟੀ ਵੀ ਨਹੀਂ ਮਿਲਦੀ ਤੇ ਤਨਖਾਹ ਵੀ ਬਹੁਤ ਘੱਟ ਹੈ। ਪਰ ਇੱਕ ਪਿਓ ਹੋਣ ਦੇ ਨਾਤੇ ਮੈਂ ਆਪਣੇ ਬੱਚੇ ਦੇ ਇਲਾਜ ਲਈ ਪੂਰੀ ਵਾਹ ਲਾਵਾਂਗਾ। ਬਸ ਡਾਕਟਰ ਨਹੀਂ ਰਾਹ ਪਾ ਦੇਣ, ਡਾਕਟਰ ਬੇਬਸ ਜਿੰਨੇ ਮਰਜ਼ੀ ਪੈਸੇ ਲੈ ਲੈਣ, ਪਰ ਮੇਰੇ ਬੱਚੇ ਦਾ ਸਹੀ ਇਲਾਜ ਕਰ ਦੇਣ। ਬੱਚੇ ਨੂੰ ਇਸ ਹਾਲਤ ਵਿੱਚ ਦੇਖਣਾ ਮੇਰੀ ਬਦਕਿਸਮਤੀ ਹੈ।" ਇੰਨਾ ਆਖਦਿਆਂ ਹੀ ਉਸ ਦੀਆਂ ਅੱਖਾਂ ਦੀਆਂ ਕੋਰਾਂ ਵਿੱਚ ਰੁਕੇ ਹੋਏ ਹੰਝੂ, ਜੋ ਉਸ ਦੇ ਰੋਕਣ ਤੇ ਵੀ ਕੋਸ਼ਿਸ਼ ਕਰਨ ਦੇ ਬਾਵਜੂਦ ਹਲਕੇ ਜਿਹੇ ਵਹਿ ਤੁਰੇ। ਉਸ ਨੇ ਬੇਬਸੀ ਨਾਲ ਇੱਕ ਹਉਕਾ ਜਿਹਾ ਭਰਿਆ, ਫਿਰ ਆਪਣੀਆਂ ਅੱਖਾਂ ਨੂੰ ਸਾਫ਼ ਕਰ ਲਿਆ। ਉਸ ਦੇ ਦਰਦ ਨੂੰ ਮਹਿਸੂਸ ਕਰ ਸਿਮਰਨ ਦਾ ਅੰਦਰ ਵੀ ਦਰਦ ਭਰ ਗਿਆ। ਇੰਨੇ ਨੂੰ ਸਿਮਰਨ ਦੀ ਵਾਰੀ ਆ ਗਈ। ਉਹ ਆਪਣੀਆਂ ਅੱਖਾਂ ਚੈੱਕ ਕਰਾਉਣ ਲਈ ਡਾਕਟਰ ਕੋਲ ਅੰਦਰ ਚਲੀ ਗਈ। ਡਾਕਟਰ ਨੇ ਉਸ ਦੀਆਂ ਅੱਖਾਂ ਚੈੱਕ ਕਰਕੇ ਉਸ ਨੂੰ ਦਵਾਈ ਲਿਖ ਦਿੱਤੀ ਤੇ ਆਖਿਆ, "ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਪਰੇਸ਼ਾਨੀ ਨਿਗਾਹ ਦੇ ਘਟਣ ਕਰਕੇ ਆ ਰਹੀ ਹੈ। ਆਹ ਦਵਾਈ ਪਾ ਲਿਓ ਤੇ ਨਾਲ ਨਿਗਾਹ ਦੀ ਐਨਕ ਬਣਵਾ ਲੈਣਾ।" ਡਾਕਟਰ ਕੋਲੋਂ ਪਰਚੀ ਫੜ ਕੇ ਸਿਮਰਨ ਜਿਵੇਂ ਬਾਹਰ ਨਿਕਲਣ ਲੱਗੀ ਤਾਂ ਉਸਨੇ ਦੇਖਿਆ ਕਿ ਉਹ ਵਿਅਕਤੀ ਆਪਣੇ ਬੱਚੇ ਨੂੰ ਲੈ ਕੇ ਡਾਕਟਰ ਦੇ ਕੈਬਨ ਵਿੱਚ ਆ ਕੇ ਖੜ੍ਹ ਗਿਆ ਸੀ। ਸਿਮਰਨ ਨੇ ਬਾਹਰ ਨਿਕਲਦੀ ਨੇ ਜਿਵੇਂ ਹੀ ਉਸ ਵੱਲ ਦੇਖਿਆ ਤਾਂ ਸਿਮਰਨ ਦੀਆਂ ਅੱਖਾਂ ਉਸ ਦੀਆਂ ਅੱਖਾਂ ਨਾਲ ਟਕਰਾ ਗਈਆਂ, ਜਿਸ ਵਿੱਚ ਸਿਮਰਨ ਨੂੰ ਬੇਬਸੀ ਦੇ ਦਰਦ ਤੋਂ ਸਿਵਾ ਕੁਝ ਵੀ ਨਜ਼ਰ ਨਹੀਂ ਆਇਆ। ਸਿਮਰਨ ਹਸਪਤਾਲ ਤੋਂ ਮੁੜ ਘਰ ਆ ਗਈ, ਪਰ ਸਾਰੇ ਰਾਹ ਉਸਦੇ ਖਿਆਲਾਂ ਵਿੱਚ ਇੱਕ ਬੇਬਸ ਪਿਤਾ ਦੀ ਬੇਬਸੀ ਹੀ ਘੁੰਮਦੀ ਰਹੀ। ਸਿਮਰਨ ਨੂੰ ਉਦਾਸ ਦੇਖ ਕੇ ਉਸਦੀ ਸੱਸ ਨੇ ਪੁੱਛਿਆ, "ਕੀ ਗੱਲ ਪੁੱਤਰ, ਡਾਕਟਰ ਨੇ ਕੀ ਆਖਿਆ ਜੋ ਉਦਾਸ ਲੱਗ ਰਹੀ ਏਂ, ਸਭ ਠੀਕ ਤਾਂ ਹੈ ਨਾ?" ਸਿਮਰਨ ਬੇਧਿਆਨੇ ਵਿੱਚ ਬੋਲੀ, "ਕੁਝ ਨਹੀਂ ਮਾਂ, ਬਸ ਦਵਾਈ ਦਿੱਤੀ ਹੈ, ਕਹਿੰਦੇ 15 ਕੁ ਦਿਨਾਂ 'ਚ ਠੀਕ ਹੋ ਜਾਣਗੀਆਂ ਤੇ ਨਿਗਾਹ ਦੀ ਐਨਕ ਦਾ ਨੰਬਰ ਲਿਖ ਕੇ ਦੇ ਦਿੱਤਾ।"
ਤੇ ਮੈਂ ਐਨਕ ਬਣਾਉਣੀ ਆ ਹੁਣ। ਉਸ ਦੀ ਸੱਸ ਬੋਲੀ, ਕੋਈ ਨਾ ਫਿਰ ਉਦਾਸ ਕਿਉਂ ਹੋਈ ਪਈ ਐ? ਅੱਜ ਕੱਲ੍ਹ ਤਾਂ ਐਨਕਾਂ ਛੋਟੇ-ਛੋਟੇ ਬੱਚਿਆਂ ਦੇ ਲੱਗ ਜਾਂਦੀਆਂ ਨੇ। ਸਿਮਰਨ ਬਿਨਾਂ ਬੋਲੇ ਆਪਣੀ ਕਮਰੇ ਚਲੀ ਗਈ। ਬੈੱਡ ਤੇ ਲੇਟਦਿਆਂ ਜਿਵੇਂ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ, ਉਸ ਦੇ ਦਿਮਾਗ ਵਿੱਚ ਉਸ ਬੇਵੱਸ ਪਿਤਾ ਦੇ ਕਹੇ ਸ਼ਬਦ ਤੇ ਉਸ ਦੁਆਰਾ ਲਿਆ ਗਿਆ ਬੇਬਸੀ ਦੇ ਦਰਦ ਦਾ ਹਾਉਕਾ ਦਿਮਾਗ ਵਿੱਚ ਹਥੌੜੇ ਦੀ ਤਰ੍ਹਾਂ ਵੱਜਣ ਲੱਗਾ। ਸਿਮਰਨ ਨੂੰ ਘਬਰਾਹਟ ਹੋਣ ਲੱਗੀ ਤੇ ਉਹ ਉੱਠ ਕੇ ਬੈਠ ਗਈ। ਵਾਹਿਗੁਰੂ ਨਾਲ ਗੱਲਾਂ ਕਰਦੀ ਉਹ ਆਖਣ ਲੱਗੀ, ਬਾਬਾ ਜੀ, ਉਸ ਪਿਤਾ ਦੀਆਂ ਅੱਖਾਂ 'ਚੋਂ ਕਿਰਦੇ ਹੰਝੂ, ਬੇਬਸੀ ਦੇ ਦਰਦ ਦਾ ਹਾਉਕਾ ਇਸ ਦੁਨੀਆ ਦੇ ਵਿਵਹਾਰ ਦੀ ਮੂੰਹ ਬੋਲਦੀ ਤਸਵੀਰ ਨੇ। ਇੱਕ ਇਨਸਾਨ ਦੂਜੇ ਇਨਸਾਨ ਦੇ ਦਰਦ ਤੋਂ ਸਿਰਫ ਫਾਇਦਾ ਹੀ ਚੁੱਕਣਾ ਚਾਹੁੰਦਾ ਹੈ। ਉਹ ਬੇਵੱਸ ਪਿਤਾ ਅੰਦਰੋਂ ਟੁੱਟ ਚੁੱਕਾ ਹੈ। ਵਾਹਿਗੁਰੂ ਜੀ, ਤੁਸੀਂ ਉਸ ਬੱਚੇ ਨੂੰ ਆਪਣੀ ਮਿਹਰ ਦੇ ਨਾਲ ਠੀਕ ਕਰ ਦੇਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਖਦੇ ਹੋਏ ਸਿਮਰਨ ਨੇ ਉਸ ਬੱਚੇ ਦੀ ਤੰਦਰੁਸਤੀ ਲਈ ਅਰਦਾਸ ਕੀਤੀ ਤੇ ਬੈੱਡ ਤੋਂ ਉੱਠ ਮੂੰਹ ਹੱਥ ਧੋ ਕੇ ਆਪਣੇ ਕਮਰੇ 'ਚੋਂ ਬਾਹਰ ਆ ਕੇ ਸੱਸ ਦੇ ਕਮਰੇ ਵਿੱਚ ਚਲੀ ਗਈ। ਸੱਸ ਕੋਲ ਬੈਠ ਅੱਜ ਹਸਪਤਾਲ ਵਿੱਚ ਜੋ ਹੋਇਆ ਉਸ ਨੂੰ ਦੱਸਣ ਲੱਗ ਪਈ। ਸਿਮਰਨ ਦੀਆਂ ਗੱਲਾਂ ਸੁਣ ਉਸ ਦੀ ਸੱਸ ਨੇ ਆਖਿਆ, ਪੁੱਤ, ਵਾਹਿਗੁਰੂ ਭਲੀ ਕਰੇਗਾ। ਆਪਣੀ ਕਿਰਪਾ ਨਾਲ ਉਸ ਬੱਚੇ ਨੂੰ ਠੀਕ ਕਰ ਦੇਵੇ। ਆਪਾਂ ਬੱਚੇ ਦੀ ਤੰਦਰੁਸਤੀ ਲਈ ਅਰਦਾਸ ਕਰ ਸਕਦੇ ਹਾਂ। ਆਪਣੀ ਸੱਸ ਨਾਲ ਗੱਲਾਂ ਕਰ ਸਿਮਰਨ ਦਾ ਮਨ ਕੁਝ ਹੌਲਾ ਹੋ ਗਿਆ ਤੇ ਉਹ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਗਾਉਂਦੀ ਹੋਈ ਘਰ ਦੇ ਕੰਮਾਂ ਵਿੱਚ ਲੱਗ ਗਈ। ਮਨਿੰਦਰ ਕੌਰ ਬੇਦੀ ਜੀ ਦੀ ਬਹੁਤ ਹੀ ਭਾਵੁਕ ਰਚਨਾ ਬਹੁਤ ਵਧੀਆ ਲੱਗੀ। ਤੁਹਾਨੂੰ ਇਸ ਬਾਰੇ ਤੇ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।